ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਕਿਸੇ ਪਿੰਡ ਵਿੱਚ ਸੁਰੇਸ਼ ਨਾਮ ਦਾ ਇੱਕ ਕਿਸਾਨ ਰਹਿੰਦਾ ਸੀ। ਉਹ ਬਹੁਤ ਮਿਹਨਤੀ ਅਤੇ ਇਮਾਨਦਾਰ ਇਨਸਾਨ ਸੀ। ਉਸ ਦੇ ਚੰਗੇ ਵਿਵਹਾਰ ਦੇ ਕਾਰਨ ਆਸ-ਪਾਸ ਦੇ ਪਿੰਡਾਂ ਵਿੱਚ ਉਸ ਦੀ ਕਾਫੀ ਜਾਣ ਪਛਾਣ ਸੀ। ਲੋਕ ਉਸ ਦੇ ਕੰਮ ਦੀ ਬਹੁਤ ਪ੍ਰਸ਼ੰਸਾ ਕਰਦੇ। ਇੱਕ ਦਿਨ ਸੁਰੇਸ਼ ਖੇਤ ਵਿੱਚੋਂ ਕੰਮ ਕਰਕੇ ਵਾਪਸ ਘਰੇ ਆ ਰਿਹਾ ਸੀ। ਰਸਤੇ ਵਿੱਚ ਉਸਨੇ ਕੁਝ ਲੋਕਾਂ ਨੂੰ ਗੱਲ ਕਰਦੇ ਸੁਣਿਆ। ਉਹ ਅਸਲ ਵਿੱਚ ਉਸ ਦੀ ਹੀ ਗੱਲ ਕਰ ਰਹੇ ਸਨ। ਹੁਣ ਸੁਰੇਸ਼ ਕਿਉਂਕਿ ਕਾਫੀ ਮਿਹਨਤੀ ਸੀ, ਤਾਂ ਉਸ ਨੂੰ ਲੱਗਦਾ ਸੀ ਕਿ ਸਾਰੇ ਲੋਕ ਉਸ ਦੀ ਪ੍ਰਸ਼ੰਸਾ ਹੀ ਕਰਦੇ ਹੋਣਗੇ। ਇਸ ਲਈ ਸੁਰੇਸ਼ ਆਪਣੀ ਪ੍ਰਸ਼ੰਸਾ ਸੁਣਨ ਦੇ ਲਈ ਉਹਨਾਂ ਨੂੰ ਬਿਨਾਂ ਦੱਸੇ ਉਹਨਾਂ ਦੇ ਪਿੱਛੇ-ਪਿੱਛੇ ਤੁਰਨ ਲੱਗਿਆ। ਪਰ ਜਦੋਂ ਉਸਨੇ ਉਹਨਾਂ ਦੀ ਗੱਲ ਨੂੰ ਧਿਆਨ ਨਾਲ ਸੁਣਿਆ ਤਾਂ ਉਸ ਨੂੰ ਪਤਾ ਚੱਲਿਆ ਕਿ ਉਹ ਉਸ ਦੀ ਪ੍ਰਸ਼ੰਸਾ ਨਹੀਂ ਬਲਕਿ ਬੁਰਾਈ ਕਰ ਰਹੇ ਸਨ। ਉਹਨਾਂ ਵਿੱਚੋਂ ਇੱਕ ਵਿਅਕਤੀ ਕਹਿੰਦਾ ਕਿ ਸੁਰੇਸ਼ ਤਾਂ ਬਹੁਤ ਘਮੰਡੀ ਵਿਅਕਤੀ ਹੈ। ਫਿਰ ਦੂਸਰਾ ਬੋਲਿਆ ਕਿ ਸਾਰੇ ਜਾਣਦੇ ਨੇ ਕਿ ਸੁਰੇਸ਼ ਤਾਂ ਬਸ ਚੰਗਾ ਦਿਖਣ ਦਾ ਦਿਖਾਵਾ ਹੀ ਕਰਦਾ ਹੈ। ਹੁਣ ਇਸ ਘਟਨਾ ਤੋਂ ਪਹਿਲਾਂ ਸੁਰੇਸ਼ ਨੇ ਆਪਣੀ ਸਿਰਫ ਪ੍ਰਸ਼ੰਸਾ ਹੀ ਸੁਣੀ ਸੀ, ਇਸ ਲਈ ਇਸ ਘਟਨਾ ਦਾ ਉਸ ਦੇ ਦਿਮਾਗ ਉੱਪਰ ਬਹੁਤ ਬੁਰਾ ਅਸਰ ਪਿਆ। ਇਸ ਤੋਂ ਬਾਅਦ ਉਹ ਜਦੋਂ ਵੀ ਕੁਝ ਲੋਕਾਂ ਨੂੰ ਇਕੱਠੇ ਗੱਲ ਕਰਦੇ ਦੇਖਦਾ ਤਾਂ ਉਸ ਨੂੰ ਲੱਗਦਾ ਕਿ ਉਹ ਉਸ ਦੀ ਬੁਰਾਈ ਹੀ ਕਰ ਰਹੇ ਹਨ। ਇੱਥੋਂ ਤੱਕ ਕਿ ਜਦੋਂ ਉਸ ਦੀ ਕੋਈ ਤਾਰੀਫ ਵੀ ਕਰਦਾ ਤਾਂ ਉਸ ਨੂੰ ਲੱਗਦਾ ਕਿ ਉਸ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ। ਸੁਰੇਸ਼ ਦੀ ਪਤਨੀ ਆਪਣੇ ਪਤੀ ਦੇ ਵਿਵਹਾਰ ਵਿੱਚ ਆਏ ਇਸ ਬਦਲਾਵ ਕਰਕੇ ਚਿੰਤਿਤ ਰਹਿਣ ਲੱਗੀ। ਇੱਕ ਦਿਨ ਉਸ ਦੀ ਪਤਨੀ ਨੇ ਉਸ ਨੂੰ ਪੁੱਛਿਆ ਕਿ ਅੱਜ ਕੱਲ੍ਹ ਤੁਸੀਂ ਇੰਨੇ ਪਰੇਸ਼ਾਨ ਕਿਉਂ ਰਹਿੰਦੇ ਹੋ, ਮੈਨੂੰ ਇਸ ਦਾ ਕਾਰਨ ਦੱਸੋ। ਹੁਣ ਸੁਰੇਸ਼ ਨੇ ਉਦਾਸ ਹੁੰਦੇ ਉਸ ਦਿਨ ਦੀ ਸਾਰੀ ਘਟਨਾ ਦੱਸੀ। ਉਸ ਦੀ ਪਤਨੀ ਨੂੰ ਵੀ ਉਸ ਦੀ ਗੱਲ ਸੁਣ ਕੇ ਕੁਝ ਸਮਝ ਵਿੱਚ ਨਹੀਂ ਆਇਆ ਬਈ ਹੁਣ ਕੀ ਕੀਤਾ ਜਾਵੇ। ਫਿਰ ਉਸ ਨੂੰ ਖਿਆਲ ਆਇਆ ਕਿ ਨਾਲ ਦੇ ਪਿੰਡ ਵਿੱਚ ਇੱਕ ਮਹਾਤਮਾ ਆਏ ਹੋਏ ਹਨ। ਉਸਨੇ ਆਪਣੇ ਪਤੀ ਨੂੰ ਕਿਹਾ ਕਿ ਚਲੋ ਆਪਾਂ ਉਹ ਮਹਾਤਮਾ ਕੋਲੋਂ ਹੀ ਇਸ ਸਮੱਸਿਆ ਦਾ ਕੋਈ ਰਸਤਾ ਪੁੱਛਦੇ ਹਾਂ। ਅਗਲੇ ਦਿਨ ਉਹ ਦੋਨੋਂ ਜਣੇ ਮਹਾਤਮਾ ਦੇ ਕੋਲ ਪਹੁੰਚੇ। ਮਹਾਤਮਾ ਉਸ ਸਮੇਂ ਸਮਾਧੀ ਵਿੱਚ ਸਨ। ਉਹਨਾਂ ਦੇ ਚਿਹਰੇ ਤੇ ਇੱਕ ਅਲੱਗ ਹੀ ਕਿਸਮ ਦਾ ਤੇਜ ਸੀ। ਕੁਝ ਸਮੇਂ ਬਾਅਦ ਮਹਾਤਮਾ ਨੇ ਅੱਖਾਂ ਖੋਲ੍ਹੀਆਂ ਅਤੇ ਸੁਰੇਸ਼ ਕੋਲੋਂ ਉਸ ਦੀ ਸਮੱਸਿਆ ਬਾਰੇ ਪੁੱਛਿਆ। ਹੁਣ ਸੁਰੇਸ਼ ਨੇ ਉਸ ਦਿਨ ਦੀ ਸਾਰੀ ਘਟਨਾ ਦੱਸੀ ਅਤੇ ਬੋਲਿਆ, ਮਹਾਰਾਜ, ਮੈਂ ਪਹਿਲਾਂ ਬਹੁਤ ਵਧੀਆ ਕੰਮ ਕਰਦਾ ਸੀ। ਮੈਂ ਇੰਨੀ ਮਿਹਨਤ ਅਤੇ ਇਮਾਨਦਾਰੀ ਨਾਲ ਕੰਮ ਕਰਦਾ ਤਾਂ ਮੈਨੂੰ ਲੱਗਦਾ ਕਿ ਸਾਰੇ ਮੇਰੀ ਪ੍ਰਸ਼ੰਸਾ ਹੀ ਕਰਦੇ ਹੋਣਗੇ। ਲੇਕਿਨ ਉਸ ਦਿਨ ਮੈਨੂੰ ਪਤਾ ਚੱਲਿਆ ਕਿ ਸਾਰੇ ਮੇਰੀ ਬੁਰਾਈ ਅਤੇ ਝੂਠੀ ਪ੍ਰਸ਼ੰਸਾ ਕਰਦੇ ਹਨ। ਉਸ ਦਿਨ ਦਾ ਮੈਂ ਅੰਦਰੋਂ ਟੁੱਟਿਆ ਹੋਇਆ ਹਾਂ। ਹੁਣ ਤੁਸੀਂ ਹੀ ਮੈਨੂੰ ਦੱਸੋ ਕਿ ਮੈਂ ਵਾਪਸ ਆਪਣੀ ਸਾਖ ਨੂੰ ਕਿਵੇਂ ਬਣਾ ਸਕਦਾ ਹਾਂ। ਮਹਾਤਮਾ ਸੁਰੇਸ਼ ਦੀ ਸਮੱਸਿਆ ਸਮਝ ਚੁੱਕੇ ਸਨ। ਉਹਨਾਂ ਨੇ ਕੁਝ ਸੋਚਦੇ ਹੋਏ ਸੁਰੇਸ਼ ਨੂੰ ਕਿਹਾ ਕਿ ਪੁੱਤਰ, ਤੂੰ ਪਹਿਲਾਂ ਆਪਣੀ ਪਤਨੀ ਨੂੰ ਘਰ ਛੱਡ ਆ ਅਤੇ ਅੱਜ ਰਾਤ ਮੇਰੇ ਆਸ਼ਰਮ ਵਿੱਚ ਰਹਿ। ਸੁਰੇਸ਼ ਨੇ ਇਸ ਤਰ੍ਹਾਂ ਹੀ ਕੀਤਾ। ਰਾਤ ਨੂੰ ਜਦੋਂ ਸੌਣ ਦਾ ਸਮਾਂ ਹੋਇਆ ਤਾਂ ਅਚਾਨਕ ਡੱਡੂਆਂ ਦੇ ਟਰੈਂ ਟਰੈਂ ਦੀ ਆਵਾਜ਼ ਆਉਣ ਲੱਗੀ। ਸੁਰੇਸ਼ ਬੋਲਿਆ, ਇਹ ਕੀ ਮਹਾਰਾਜ, ਇੱਥੇ ਇੰਨੀ ਆਵਾਜ਼ ਕਿਉਂ ਹੈ? ਮਹਾਤਮਾ ਨੇ ਕਿਹਾ, ਪੁੱਤਰ, ਇੱਥੇ ਪਿੱਛੇ ਇੱਕ ਤਲਾਬ ਹੈ, ਉਸ ਵਿੱਚ ਰਹਿੰਦੇ ਡੱਡੂ ਹੀ ਰਾਤ ਨੂੰ ਇਹ ਆਵਾਜ਼ ਕੱਢਦੇ ਹਨ।
ਸੁਰੇਸ਼ ਨੇ ਚਿੰਤਾ ਜਤਾਉਂਦੇ ਹੋਏ ਕਿਹਾ, ਮਹਾਰਾਜ, ਇੰਨੇ ਰੌਲੇ ਵਿੱਚ ਤਾਂ ਇੱਥੇ ਕੋਈ ਵੀ ਸੌਂ ਨਹੀਂ ਸਕੇਗਾ। ਤਾਂ ਮਹਾਤਮਾ ਨੇ ਕਿਹਾ, ਹਾਂ ਪੁੱਤਰ, ਤੂੰ ਗੱਲ ਤੇ ਸਹੀ ਕਰ ਰਿਹਾ ਹੈ। ਇੰਨੇ ਰੌਲੇ ਵਿੱਚ ਸੌਣਾ ਬਹੁਤ ਔਖਾ ਹੈ, ਪਰ ਤੂੰ ਹੀ ਦੱਸ ਕਿ ਅਸੀਂ ਹੁਣ ਕੀ ਕਰ ਸਕਦੇ ਹਾਂ। ਹੋ ਸਕੇ ਤਾਂ ਤੂੰ ਸਾਡੀ ਮਦਦ ਕਰ। ਹੁਣ ਸੁਰੇਸ਼ ਬੋਲਿਆ ਕਿ ਠੀਕ ਹੈ ਮਹਾਰਾਜ, ਇੰਨਾ ਰੌਲਾ ਸੁਣ ਕੇ ਤਾਂ ਲੱਗਦਾ ਹੈ ਕਿ ਇਹਨਾਂ ਡੱਡੂਆਂ ਦੀ ਗਿਣਤੀ ਹਜ਼ਾਰਾਂ ਵਿੱਚ ਹੋਵੇਗੀ। ਇਸ ਲਈ ਮੈਂ ਕੱਲ੍ਹ ਹੀ ਪਿੰਡੋਂ 50-60 ਮਜ਼ਦੂਰਾਂ ਨੂੰ ਲੈ ਕੇ ਆਉਂਦਾ ਹਾਂ ਅਤੇ ਇਹਨਾਂ ਡੱਡੂਆਂ ਨੂੰ ਫੜ ਕੇ ਦੂਰ ਕਿਸੇ ਹੋਰ ਨਦੀ ਵਿੱਚ ਛੱਡ ਆਉਂਦਾ ਹਾਂ। ਅਗਲੇ ਦਿਨ ਸੁਰੇਸ਼ ਮਜ਼ਦੂਰਾਂ ਨੂੰ ਲੈ ਕੇ ਤਲਾਬ ਦੇ ਕੋਲ ਪਹੁੰਚ ਗਿਆ। ਮਹਾਤਮਾ ਜੀ ਵੀ ਉੱਥੇ ਹੀ ਖੜ੍ਹੇ ਸਭ ਕੁਝ ਦੇਖ ਰਹੇ ਸਨ ਅਤੇ ਥੋੜ੍ਹਾ-ਥੋੜ੍ਹਾ ਮੁਸਕਰਾ ਰਹੇ ਸਨ। ਤਲਾਬ ਜ਼ਿਆਦਾ ਵੱਡਾ ਨਹੀਂ ਸੀ। 10-12 ਮਜ਼ਦੂਰ ਚਾਰੇ ਪਾਸਿਆਂ ਤੋਂ ਜਾਲ ਪਾ ਕੇ ਡੱਡੂਆਂ ਨੂੰ ਫੜਨ ਲੱਗੇ। ਥੋੜ੍ਹੀ ਦੇਰ ਦੀ ਮਿਹਨਤ ਤੋਂ ਬਾਅਦ ਸਾਰੇ ਡੱਡੂ ਫੜੇ ਗਏ। ਹੁਣ ਜਦੋਂ ਸੁਰੇਸ਼ ਨੇ ਜਾਲ ਵਿੱਚ ਦੇਖਿਆ ਤਾਂ ਉਸਨੇ ਪਾਇਆ ਕਿ ਉਸ ਵਿੱਚ ਤਾਂ ਸਿਰਫ 50-60 ਕੁ ਡੱਡੂ ਹੀ ਫੜੇ ਗਏ ਨੇ। ਤਾਂ ਹੈਰਾਨ ਹੁੰਦੇ ਹੋਏ ਉਸਨੇ ਮਹਾਤਮਾ ਜੀ ਤੋਂ ਪੁੱਛਿਆ, ਮਹਾਰਾਜ, ਰਾਤ ਤਾਂ ਇਸ ਤਲਾਬ ਵਿੱਚ ਹਜ਼ਾਰਾਂ ਡੱਡੂ ਸਨ, ਭਲਾ ਅੱਜ ਉਹ ਸਾਰੇ ਕਿੱਥੇ ਚਲੇ ਗਏ? ਇੱਥੇ ਤਾਂ ਸਿਰਫ ਮੁੱਠੀ ਭਰ ਡੱਡੂ ਹੀ ਬਚੇ ਨੇ। ਹੁਣ ਮਹਾਤਮਾ ਨੇ ਥੋੜ੍ਹਾ ਗੰਭੀਰ ਹੁੰਦੇ ਹੋਏ ਕਿਹਾ ਕਿ ਕੋਈ ਵੀ ਡੱਡੂ ਕਿਤੇ ਨਹੀਂ ਗਿਆ। ਅਸਲ ਵਿੱਚ ਤੂੰ ਕੱਲ੍ਹ ਰਾਤ ਇਹਨਾਂ 50-60 ਡੱਡੂਆਂ ਦੀ ਆਵਾਜ਼ ਹੀ ਸੁਣੀ ਸੀ। ਇਹ ਮੁੱਠੀ ਭਰ ਡੱਡੂ ਹੀ ਇੰਨਾ ਰੌਲਾ ਪਾ ਰਹੇ ਸਨ, ਜਦ ਕਿ ਤੈਨੂੰ ਲੱਗਿਆ ਕਿ ਇਹ ਡੱਡੂ ਹਜ਼ਾਰਾਂ ਹੋਣਗੇ। ਪੁੱਤਰ, ਬਿਲਕੁਲ ਠੀਕ ਇਸੇ ਤਰ੍ਹਾਂ ਹੀ ਜਦੋਂ ਤੂੰ ਕੁਝ ਲੋਕਾਂ ਨੂੰ ਆਪਣੀ ਬੁਰਾਈ ਕਰਦੇ ਸੁਣਿਆ ਤਾਂ ਤੂੰ ਵੀ ਇਹੀ ਗਲਤੀ ਕਰ ਬੈਠਿਆ। ਤੈਨੂੰ ਲੱਗਿਆ ਕਿ ਹਰ ਕੋਈ ਤੇਰੀ ਬੁਰਾਈ ਹੀ ਕਰ ਰਿਹਾ ਹੈ, ਪਰ ਸੱਚਾਈ ਇਹ ਹੈ ਕਿ ਬੁਰਾਈ ਕਰਨ ਵਾਲੇ ਲੋਕ ਮੁੱਠੀ ਭਰ ਡੱਡੂਆਂ ਦੇ ਸਮਾਨ ਹੀ ਸਨ। ਜਾਣੀ ਕਿ ਤੇਰੀ ਬੁਰਾਈ ਕਰਨ ਵਾਲੇ ਲੋਕ ਬਹੁਤ ਘੱਟ ਸਨ, ਲੇਕਿਨ ਤੂੰ ਉਹਨਾਂ ਨੂੰ ਬਹੁਤ ਜ਼ਿਆਦਾ ਸੋਚਣ ਲੱਗਿਆ ਅਤੇ ਸੋਚਦੇ-ਸੋਚਦੇ ਤੂੰ ਇਸ ਨੂੰ ਹੀ ਸੱਚ ਮੰਨ ਲਿਆ। ਇਸੇ ਵਹਿਮ ਦੇ ਚਲਦੇ ਤੂੰ ਦੁਖੀ ਰਹਿਣ ਲੱਗ ਗਿਆ। ਤਾਂ ਇਸ ਲਈ ਅਗਲੀ ਵਾਰ ਜਦੋਂ ਤੂੰ ਕਿਸੇ ਨੂੰ ਆਪਣੀ ਬੁਰਾਈ ਕਰਦੇ ਦੇਖੇਂ ਤਾਂ ਆਪਣੀ ਸੋਚ ਨੂੰ ਸਕਾਰਾਤਮਕ ਰੱਖਣਾ ਅਤੇ ਸੋਚਣਾ ਕਿ ਇਹ ਥੋੜ੍ਹੇ ਹੀ ਲੋਕ ਹਨ ਜਿਹੜੇ ਤੇਰੀ ਬੁਰਾਈ ਕਰ ਰਹੇ ਹਨ, ਅਤੇ ਇਸ ਗੱਲ ਨੂੰ ਵੀ ਸਮਝਣਾ ਕਿ ਭਲੇ ਹੀ ਤੂੰ ਕਿੰਨੀ ਵੀ ਮਿਹਨਤ ਕਰ ਲਵੇਂ ਜਾਂ ਕਿੰਨਾ ਵੀ ਚੰਗਾ ਕਿਉਂ ਨਾ ਬਣ ਜਾਵੇਂ, ਇਸ ਤਰ੍ਹਾਂ ਦੇ ਲੋਕ ਫਿਰ ਵੀ ਮਿਲਦੇ ਰਹਿਣਗੇ ਜਿਹੜੇ ਤੇਰੀ ਸਿਰਫ ਬੁਰਾਈ ਹੀ ਕਰਨਗੇ। ਲੇਕਿਨ ਬਸ ਇਸ ਗੱਲ ਦਾ ਧਿਆਨ ਰੱਖਣਾ ਕਿ ਇਸ ਤਰ੍ਹਾਂ ਦੇ ਲੋਕਾਂ ਦੀ ਸੰਖਿਆ ਬਹੁਤ ਘੱਟ ਹੁੰਦੀ ਹੈ, ਪਰ ਤੁਹਾਡੀ ਪ੍ਰਸ਼ੰਸਾ ਕਰਨ ਵਾਲੇ ਲੋਕਾਂ ਦੀ ਸੰਖਿਆ ਕਈ ਗੁਣਾ ਜ਼ਿਆਦਾ ਹੁੰਦੀ ਹੈ। ਹੁਣ ਸੁਰੇਸ਼ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ ਅਤੇ ਇਸ ਡੂੰਘੀ ਸਿੱਖਿਆ ਤੋਂ ਬਾਅਦ ਉਹ ਫਿਰ ਤੋਂ ਪਹਿਲਾਂ ਵਾਲਾ ਸੁਰੇਸ਼ ਬਣ ਚੁੱਕਿਆ ਸੀ। ਦੋਸਤੋ, ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। Thank you, ਧੰਨਵਾਦ।